ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਇਆ Swift V D I, white colour ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਚੰਗੀ ਹਾਲਤ ਦੀ ਗੱਡੀ ਆ। ਟਾਇਰਾਂ ਦੀ ਕੰਡੀਸ਼ਨ ਬਹੁਤ ਨਵਿਆਂ ਵਰਗੀ ਚੰਗੀ ਪਈ ਆ। ਦੇਖ ਸਕਦੇ ਹੋ, ਕਿਸੇ ਪਾਸਿਓਂ ਪੇਂਟ ਨਹੀਂ ਹੋਈ ਗੱਡੀ, ਓਰੀਜਨਲ ਪੇਂਟ ਦੇ ਵਿੱਚ ਗੱਡੀ ਆ। ਪਹਿਲੇ ਵੀਰ ਦੇ ਨਾਮ ਹੀ ਗੱਡੀ ਆ, ਫਸਟ ਓਨਰ ਗੱਡੀ ਆ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਦਸ ਮਾਡਲ ਗੱਡੀ ਆ, ਹਰਿਆਣਾ ਨੰਬਰ ਗੱਡੀ ਆ। ਹਰਿਆਣਾ ਨੰਬਰ ਵੀਰ ਇਸ ਕਰਕੇ ਗੱਡੀ ਲਈ ਸੀ ਵੀਰ ਨੇ, ਉਹ ਹਰਿਆਣੇ ਦੇ ਵਿੱਚ ਜੌਬ ਕਰਦੇ ਸੀ, ਤਾਂ ਉਹਨਾਂ ਨੇ ਉੱਥੇ ਰੱਖਣ ਖਾਤਰ ਹਰਿਆਣਾ ਨੰਬਰ ਗੱਡੀ ਲਈ ਸੀ। ਇਸ ਕਰਕੇ ਤੁਹਾਨੂੰ ਐਨ ਓ ਸੀ ਮਿਲੂਗੀ ਗੱਡੀ ਦੀ ਅਤੇ ਸੰਗਰੂਰ ਏਰੀਏ ਦਾ ਵੀਰ ਆ ਅਤੇ ਪੰਜਾਬ ਨੰਬਰ ਗੱਡੀ ਹੋ ਜੂਗੀ, ਐਨ ਓ ਸੀ ਮਿਲੂਗੀ। ਅਤੇ ਆਪਾਂ ਜੇ ਇਸ ਦੇ ਰੇਟ ਦੀ ਗੱਲ ਕਰੀਏ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਵੀਰ ਕੰਨੀਓ। ਪੂਰੀ ਇੰਜਣ ਗੇਅਰ ਦੀ ਗਾਰੰਟੀ ਆ ਵੀਰ ਦੀ। ਚਲਾ ਕੇ ਤੁਸੀਂ ਦੇਖ ਸਕਦੇ ਹੋ ਗੱਡੀ ਅਤੇ ਦੇਖ ਪਰਖ ਕੇ ਗੱਡੀ ਖਰੀਦ ਸਕਦੇ ਹੋ ਤੁਸੀਂ। ਜੇ ਆਪਾਂ ਫੋਨ ਨੰਬਰ ਦੀ ਗੱਲ ਕਰੀਏ ਵੀਰ ਦੀ, ਸਤਾਨਵੇਂ ਛੇ ਅਠਾਸੀ ਇੱਕੀ ਹਜ਼ਾਰ ਵੀਰ ਦਾ ਨੰਬਰ ਆ। ਇਸ 'ਤੇ ਤੁਸੀਂ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਗੱਡੀ ਬਾਰੇ ਹੋਰ ਜਾਣਕਾਰੀ ਵੀਰ ਨੂੰ ਫੋਨ 'ਤੇ ਗੱਲਬਾਤ ਕਰਕੇ ਪੁੱਛ ਸਕਦੇ ਹੋ। ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਵਾਜਬ ਰੇਟਾਂ ਦੇ ਵਿੱਚ ਲੈ ਕੇ ਆਉਂਦੇ ਰਹਾਂਗੇ। ਸਾਡੇ ਚੈਨਲ ਨੂੰ subscribe ਜ਼ਰੂਰ ਕਰੋ ਵੀਰੋ ਅਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਅਤੇ ਰੇਟ ਕੋਈ ਪੱਕਾ ਰੇਟ ਨਹੀਂ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ, ਇਹਦੇ ਵਿੱਚ ਪੂਰਾ ਮਾਣ ਤਾਣ ਕੀਤਾ ਜਾਊਗਾ। ਚੈਨਲ subscribe ਕਰਕੇ ਜਾਣ ਵਾਲੇ ਵੀਰ ਦਾ ਸਪੈਸ਼ਲ ਮਾਣ ਤਾਣ ਕਰਿਆ ਜਾਊਗਾ। ਤਾਂ ਅਸੀਂ ਤੁਹਾਡੇ ਲਈ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਦੋਸਤੋ।